ਮੈਂ ਸਬ ਇੰਸਪੈਕਟਰ ਨਿਰਮਲ ਸਿੰਘ, ਇੰਚਾਰਜ ਟ੍ਰੈਫਿਕ ਪੁਲਿਸ ਬਟਾਲਾ, ਸਮੂਹ ਦੇਸ਼ ਵਾਸੀਆਂ ਨੂੰ ਤੇ ਬਟਾਲਾ ਸ਼ਹਿਰ ਦੇ ਸਾਰੇ ਸਮੂਹ ਸਾਧ ਸੰਗਤ ਨੂੰ, ਸਮੁੱਚੀ ਸਾਧ ਸੰਗਤ ਨੂੰ, ਚੰਗੇ ਪਤਵੰਤੇ ਸੱਜਣਾਂ ਨੂੰ ਬਾਬਾ ਜੀ ਦੇ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਤੇ ਆਸ ਕਰਦਾ ਕਿ ਪਿੰਡਾਂ ਤੋਂ ਆਈਆਂ ਸੰਗਤਾਂ ਤੇ ਸ਼ਹਿਰ ਵਾਸੀ ਇਹ ਬਾਬਾ ਜੀ ਦੇ ਵਿਆਹ ਦਾ ਜਿਹੜਾ ਵਾ ਇਹਨੂੰ ਬੜੀ ਧੂਮ-ਧਾਮ ਨਾਲ ਮਨਾਉਣਗੇ ਤੇ ਸਾਰੇ ਜਿਹੜਾ ਕੰਮ ਕਾਜ ਨੂੰ ਸੁੱਖ ਸ਼ਾਂਤੀ ਨਾਲ ਨੇਪਰੇ ਚਾੜ੍ਹਨਗੇ।
ਹਰ ਹਰ ਤੇਰੀ ਅੰਮ੍ਰਿਤ ਬਾਣੀ, ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮ ਗਤ ਮੇਰੀ। ਅੰਮ੍ਰਿਤ ਬਾਣੀ। ਵਿਣ ਬੋਲਿਆਂ ਸਭ ਕੀਛ ਜਾਣਦਾ, ਵਿਣ ਬੋਲਿਆਂ ਸਭ ਕੀਛ ਜਾਣਦਾ, ਕਿਸ ਆਗੈ ਕੀਜੈ ਅਰਦਾਸ,
ਮੇਰੀ ਸਾਰੀ ਸਾਧ ਸੰਗਤ ਨੂੰ ਅਪੀਲ ਹੈ ਕਿ ਜਿਹੜੇ ਵੀ ਨੌਜਵਾਨ ਪਿੰਡਾਂ ਤੋਂ ਜਾਂ ਸ਼ਹਿਰ ਦੇ ਵਿੱਚੋਂ ਤਿੰਨ ਤਿੰਨ ਚਾਰ ਚਾਰ ਮੋਟਰਸਾਈਕਲਾਂ 'ਤੇ ਚੜ੍ਹ ਕੇ ਹੁੱਲੜਬਾਜ਼ੀ ਕਰਦੇ ਆ, ਬੁਲਟਾਂ 'ਤੇ ਪਟਾਕੇ ਮਰਾਉਂਦੇ ਆ ਜਾਂ ਚੀਕਾਂ ਮਾਰਦੇ ਆ, ਟਰੈਕਟਰਾਂ 'ਤੇ ਵੱਡੇ ਵੱਡੇ ਡੀ ਜੇ ਲਾਉਂਦੇ ਆ, ਉਹਦੇ ਤੋਂ ਗੁਰੇਜ਼ ਕਰਨ।
ਕਿਸ ਆਗੈ। ਅੰਮ੍ਰਿਤ ਬਾਣੀ ਹਰ ਹਰ ਤੇਰੀ ਅੰਮ੍ਰਿਤ ਬਾਣੀ, ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮ ਗਤ ਮੇਰੀ।
ਇਹ ਜਿਹੜਾ ਪ੍ਰੈਕਟਿਸ ਹੈ, ਇਹ ਲੋਕਾਂ ਨੂੰ, ਸਾਧ ਸੰਗਤ ਨੂੰ ਵਿਆਹ ਵੇਖਣ 'ਤੇ ਖਰਾਬ ਨਾ ਕਰਨ, ਤਾਂ ਕਿ ਲੋਕ ਜਿਹੜਾ ਵਾ, ਜੋ ਸਾਧ ਸੰਗਤ ਹੈ, ਉਹ ਬਾਬਾ ਜੀ ਦੇ ਵਿਆਹ ਦਾ ਪੂਰਾ ਮਜ਼ਾ ਲੈ ਸਕਣ।
ਅੰਮ੍ਰਿਤ ਬਾਣੀ।
ਜੇ ਫਿਰ ਵੀ ਇਹੋ ਜਿਹਾ ਕੋਈ ਪਟਾਕੇ ਮਾਰਨ ਵਾਲੇ ਜਾਂ ਡੀ ਜੇ 'ਤੇ ਜ਼ਿਆਦਾ ਟਰੈਕਟਰਾਂ 'ਤੇ ਡੀ ਜੇ ਲਾ ਕੇ ਸ਼ੋਰ ਪਾਉਣ ਵਾਲੇ ਜਾਂ ਹੁੱਲੜਬਾਜ਼ੀ ਕਰਨ ਵਾਲੇ ਕੋਈ ਗੁਰੇਜ਼ ਬਾਜ਼ ਨਾ ਆਏ, ਤਾਂ ਫਿਰ ਉਹਨਾਂ 'ਤੇ ਕਾਰਵਾਈ ਕਰਨ ਤੋਂ ਗੁਰੇਜ਼ ਨਹੀਂ ਕੀਤਾ ਜਾਏਗਾ। ਫਿਰ ਵੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਬਾਬਾ ਜੀ ਦੇ ਵਿਆਹ ਨੂੰ ਬੜੀ ਧੂਮ-ਧਾਮ ਨਾਲ ਮਨਾਇਆ ਜਾਵੇ। ਜੈ ਹਿੰਦ।